ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਵੜਿੰਗ ਬਾਈ ਗੋਪੀ ਕੋਲੇ ਪਹੁੰਚੇ ਆ ਦੋਸਤੋ। ਬਾਈ ਦਾ ਵਪਾਰ ਦਾ ਕੰਮ ਆ ਦੋਸਤੋ। ਅੱਜ ਟੌਪ ਦੇ ਨਗੀਨੇ ਆ, ਬਹੁਤ ਵੱਡੀਆਂ ਦੋਸਤੋ ਗਾਵਾਂ HF ਨਗੀਨੇ ਹੀ ਆ, ਵੇਖ ਸਕਦੇ ਆ। ਸਾਰੀ ਜਾਣਕਾਰੀ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਆਓ ਲੈਨੇ ਆ ਜਾਣਕਾਰੀ ਤੇ ਕਰਦੇ ਆ ਦੋਸਤੋ ਤੁਹਾਡੇ ਨਾਲ ਸਾਂਝੀ। ਆਓ ਬਾਈ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਠਾਕ ਬਾਈ?
ਵਧੀਆ ਵਧੀਆ ਬਾਈ।
ਠੀਕ ਆ। ਨਾਂ ਦੱਸੀ ਬਾਈ।
ਨਾਮ ਗੁਰਪ੍ਰੀਤ ਸਿੰਘ ਜੀ, ਗੋਪੀ ਕਹਿੰਦੇ।
ਗੁਰਪ੍ਰੀਤ ਸਿੰਘ, ਠੀਕ ਆ। ਤੇ ਇੱਕ ਵਾਰੀ ਭਰਾ ਨੰਬਰ ਵੀ ਦੱਸ ਦੀ।
ਨੰਬਰ 62847 84317 ਜੀ।
ਠੀਕ ਆ।
WhatsApp number ਵੀ 9464029438।
ਠੀਕ ਆ, ਦੋਵੇਂ ਨੰਬਰ ਦੱਸਤੇ।
ਹਾਂਜੀ।
ਬਾਈ ਆਪਣਾ ਵਪਾਰ ਦਾ ਹੀ ਕੰਮ ਆ?
ਹਾਂਜੀ ਹਾਂਜੀ।
ਠੀਕ ਆ। ਜ਼ਿਆਦਾ ਫਿਰ HF ਦਾ ਹੀ ਹੁੰਦਾ?
ਹਾਂ, HF ਵੀ, ਜਰਸੀ ਵੀ।
ਅੱਛਾ, ਜਿਹੜਾ ਆ ਜੇ ਜਾਣੀ ਕਿ ਜ਼ਿਆਦਾ ਗਾਵਾਂ ਹੀ ਆ ਜਾਣੀ।
ਜਿਹੜਾ ਆ ਗਿਆ। ਹਾਂ, ਜ਼ਿਆਦਾ ਹੀ ਗਾਵਾਂ ਜੀ।
ਠੀਕ ਆ। ਬਈ ਅੱਜ ਕਿੰਨੇ ਨਗ ਆ?
ਅੱਜ ਨਗ ਆਪਣੇ ਕੋਲ ਤਿੰਨ ਆ ਜੀ।
ਤਿੰਨ ਨਗ ਆ।
ਹਾਂਜੀ ਹਾਂਜੀ।
ਠੀਕ ਆ। ਬਈ ਆ ਸਾਹਮਣੇ ਜਿਹੜੀ ਵਹਿੜ ਖੜੀ ਹੈ, ਇਹਦੀ ਗੱਲ ਕਰ ਲਈਏ, ਕਿੰਨਵਾਂ ਸੂਆ ਸੂਣਾ ਹੈ?
ਇਹ ਜੀ ਪਹਿਲਾ ਸੂਆ ਸੂਈ ਹੈ, ਦੂਜਾ ਹੁਣ ਸੂਣਾ ਗਾਂ ਨੂੰ। ਮੰਨ ਕੇ ਰਿਕਾਰਡ ਵਾਲੀ ਵਹਿੜ ਹੈ ਜੀ, ਉਹ ਨਹੀਂ ਗੱਲ ਵਾਲੇ ਵਾਰ ਤੁਸੀਂ ਆਪ ਵੇਖ ਲਿਆ ਜੀ।
ਠੀਕ ਹੈ। ਠੀਕ ਹੈ।
ਮਾਨੇ ਵੀ 27 28 ਪਹਿਲਾਂ ਨੇ ਕੱਢਿਆ।
ਪਹਿਲੇ ਸੂਏ 27 28 ਲੀਟਰ ਦੁੱਧ ਕੱਢਿਆ।
ਹਾਂਜੀ ਹਾਂਜੀ। ਮਾਲਕਾਂ ਦਾ ਕਹਿਣ ਦਾ ਮਤਲਬ ਵੀ ਅੱਜ ਹੈ ਕਿ 30 32 ਕਿਲੋ, 30 ਕਿਲੋ ਮੰਨ ਕੇ ਲਓ ਜੀ, ਅਜੇ 11 12 ਦਿਨ ਵੇਖੋ ਜੀ।
ਠੀਕ। ਠੀਕ ਆ।
ਫੇਸ ਵੇਖ ਲਓ, ਥੱਲੇ ਢਿੱਲ ਕਿੰਨੀ।
ਵੇਖ ਸਕਦੇ ਆ ਬਈ।
ਵੇਖ ਲਓ ਜੀ, ਬਹੁਤ ਢਿੱਲ ਪਈ ਹੈ।
ਢਿੱਲ ਵਾਕਿਆ ਹੀ ਦੋਸਤੋ ਰਬੜ ਵਾਂਗੂ ਵੱਧਦੀ ਆ ਤੇ ਥਣ ਵੀ ਬਹੁਤ ਸੋਹਣਾ ਲੱਗਿਆ, ਸੋਹਣੇ ਕੱਦ ਕਾਠ ਵਾਲੀ ਆ।
ਹਾਂਜੀ, ਰਬੜ ਨੂੰ ਵੱਧ ਹੈ ਜੀ। ਹਾਂਜੀ ਹਾਂਜੀ। ਛੇ ਦੰਦ ਆ ਜੀ।
ਮੂੰਹੋਂ ਛੇ ਦੰਦ ਆ।
ਹਾਂਜੀ, ਦੂਜਾ ਸੂਆ ਸੂਣਾ ਜੀ।
ਐਤਕੀਂ ਅਨੁਮਾਨ ਆ ਵੀ 30 ਲੀਟਰ ਤੋਂ ਬਾਹਰ ਦੁੱਧ ਪਾ ਦੂ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਲਓ ਵੀ ਅਨੁਮਾਨ ਲਾ ਸਕਦੇ ਆ, ਪੂਰੇ ਵੱਡੇ ਕੱਦ ਕਾਠ ਦੇ ਵਿੱਚ ਆ। ਫੇਸ ਬਿਊਟੀ ਚੰਗੀ ਆ। ਥਣ ਹਵਾਨਾ ਤੁਹਾਨੂੰ ਨੇੜੇ ਹੋ ਕੇ ਵਿਖਾ ਦਿੰਦੇ ਆ।
ਠੰਡੀ ਠੰਡੀ ਬਹੁਤ ਆ ਜੀ, ਉਹ ਨਹੀਂ ਗੱਲ ਕੋਈ ਜੀ, ਅੱਗੋਂ ਪਿੱਛੋਂ ਜਿੱਧਰੋਂ ਮਰਜ਼ੀ ਬਹਿ ਜਾਓ ਜੀ, ਕੋਈ ਚੱਕਰ ਨਹੀਂ।
ਸੀਲ ਠੰਡੀ ਦੀ ਗੱਲ ਕਰੀਏ, ਸੀਲ ਠੰਡੀ ਬਹੁਤ ਆ।
ਬਹੁਤ ਸੀਲ ਠੰਡੀ, ਜਿਵੇਂ ਮਰਜ਼ੀ ਬਹਿ ਜਾਓ, ਢਿੱਲ ਢਿੱਲ ਬਹੁਤ ਹੈ ਜੀ।
ਵੇਖ ਸਕਦੇ ਆ, ਢਿੱਲ ਵੇਖ ਸਕਦੇ ਆ ਹਵਾਨੇ 'ਚ। ਕਿੰਨੇ ਦਿਨ ਲੈ ਜੂਗੀ ਬਈ?
ਹਜੇ 10 11 ਦਿਨ ਪਏ ਜੀ।
10 11 ਦਿਨਾਂ ਦੀ ਹਜੇ ਕੱਚੀ ਆ।
ਮਾਲਕਾਂ ਨੇ ਕਹਿਣ ਦੇ ਮੁਤਾਬਕ 11 ਦਿਨ ਪਏ ਜੀ।
ਲਓ ਵੀ 10 11 ਦਿਨਾਂ ਦੀ ਹਜੇ ਕੱਚੀ ਆ। ਅਨੁਮਾਨ ਉਸ ਢੰਗ ਨਾਲ ਲਾਇਓ ਜੇ।
ਥੱਲੋਂ ਬਹੁਤ ਬਣੀ ਹੈ, ਹੁਣ ਵੀ ਬਹੁਤ ਆਈ, ਐ ਨਹੀਂ ਗੱਲ ਵੀ ਹੁਣ ਵੀ ਥੱਲੋਂ ਬਹੁਤ ਲੇਵਾ ਬਹੁਤ ਹੈ।
ਢਿੱਲ ਬਹੁਤ ਪਈ ਆ ਵਾਕਈ, ਪੂਰੇ ਵੱਡੇ ਕੱਦ ਕਾਠ ਦੇ ਵਿੱਚ ਆ, ਰਾਜੀ ਪਲੀ ਆ। ਤੇ ਤੋਰ ਕੇ ਤੁਹਾਨੂੰ ਵਿਖਾਉਣੇ ਆ, ਕੋਈ ਫਿੱਕੀ ਨਹੀਂ ਦੋਸਤੋ, ਪੂਰੀ ਰਾਜੀ ਆ। ਕੱਲਾ ਕੱਲਾ ਥਣ ਆ, ਫਿਕਸ ਹਵਾਨਾ, ਕੋਈ ਟੁੱਟਮਾ ਨਹੀਂ, ਕੋਈ ਫੋੜ ਛਾਂਗ ਨਹੀਂ। ਬਹੁਤ ਸੋਹਣਾ ਹਵਾਨਾ ਤਿਆਰ ਕਰਦੀ ਹੁੰਦੀ ਆ। ਬਾਕੀ 10 12 ਦਿਨਾਂ ਦੀ ਕੱਚੀ ਆ, ਵੇਖ ਸਕਦੇ ਆ। ਲੈ ਵੀ ਤੋਰ ਲਈ। ਪੂਰੇ ਵੱਡੇ ਕੱਦ ਕਾਠ ਵਾਲੀ ਆ, ਫਿਕਸ ਹਵਾਨਾ, ਕੋਈ ਟੁੱਟਵਾਂ ਨਹੀਂ, ਕੋਈ ਫੋੜ ਛਾਂਗ ਨਹੀਂ। ਸੋਹਣਾ ਦੋਸਤੋ ਹਵਾਨਾ ਤਿਆਰ ਕਰਦੀ ਹੁੰਦੀ ਆ। ਲੈ ਵੀ ਮੋੜ ਲਈ। ਚੰਗੀ ਦੋਸਤੋ ਜਾਤ ਵਾਲੀ ਵਹਿੜ ਆ, ਦੂਜਾ ਸੂਆ ਸੂਣਾ। ਜਿਸ ਕਿਸੇ ਵੀਰ ਦੇ ਦੋਸਤੋ ਪਸੰਦ ਹੋਵੇ ਤਾਂ ਇੱਥੇ ਆ ਕੇ ਆਪਦੀ ਤਸੱਲੀ ਕਰਕੇ ਸੌਦਾ ਕਰ ਲਿਓ। ਇਹ ਨੰਬਰ ਸਕਰੀਨ ਤੇ ਚੱਲਦਾ ਰਹਿਣਾ।
12 ਦਿਨਾਂ ਨੂੰ ਹੋਰ ਵੀ ਹਵਾਨਾ ਸੋਹਣਾ ਬਣਾਉਣਾ। ਬਾਕੀ ਦੋਸਤੋ, ਇਸ ਤੋਂ ਅੱਗੇ ਇੱਕ ਬਹੁਤ ਵੱਡੇ ਕੱਦ ਕਾਠ ਵਾਲੀ, ਚੰਗੀ ਵੇਲ ਲੈਂਥ ਵਾਲੀ ਵੈੜ ਆ। ਇਹਦੇ ਬਾਰੇ ਪਹਿਲਾਂ ਰੇਟ ਦੱਸ ਦਿਓ ਬਈ ਇਹਦਾ।
ਰੇਟ ਦਾ ਬਈ 1,10,000 ਹੈ।
ਇਹਦਾ 1,10,000।
ਹਾਂਜੀ, ਮਾਨਤਾਨ ਆਪਾਂ ਕਰ ਦਾਂਗੇ।
ਮਾਨਤਾਨ ਹੋ ਜਾਊਗਾ।
ਹਾਂਜੀ।
ਲਓ ਵੀ, ਇੱਥੇ ਆ ਕੇ ਤੁਸੀਂ ਤਸੱਲੀ ਕਰ ਲਓ, 1,10,000 ਰੁਪਏ ਰੇਟ ਆ, ਮੌਕੇ ਤੇ ਮਾਨਤਾਨ ਹੋ ਜੂ। 2 ਨੰਬਰ ਗਾਂ ਦੀ ਜਾਣਕਾਰੀ ਦਿਓ ਜੀ ਬਈ।
ਇਹ ਤੀਜਾ ਸੂਆ ਸੂੰਦੀ ਹੈ ਜੀ।
ਇਹ ਤੀਜਾ ਸੂਆ ਸੂੰਦੀ।
ਮਾਲਕਾਂ ਦੇ ਕਹਿਣ ਦਾ ਦਿਨ ਦੇ 15 ਪਏ ਜੀ।
ਠੀਕ।
ਵੱਡੀ ਤੁਸੀਂ ਆਪ ਹੀ ਵੇਖ ਲਓ ਜੀ, ਮਾਣੇ ਚਲੋ ਮੈਂ ਵੇਖ ਲਓ ਤੁਸੀਂ ਆਪ ਹੀ।
ਸਹੀ ਗੱਲ ਆ।
ਸਿਰ ਹੀ ਦਿੰਦਾ ਜੀ।
ਬਹੁਤ ਵੱਡੀ ਗਾਂ ਦੋਸਤੋ, ਤੀਜਾ ਸੂਆ ਸੂਣੀ ਆ। ਬਈ ਕਿੰਨਾ ਕੁ ਦੁੱਧ ਦੇ ਦਿੰਦੀ ਹੈ?
ਦੁੱਧ 35 ਕਿਲੋ ਕਿਹਾ ਬਾਈਆਂ ਨੇ ਜੀ, ਆ ਕਿ ਵੇਖੋ 40 ਦੇ 35 ਪਲੱਸ ਕੱਢਾ ਜੀ, ਥਣ ਵੇਖ ਲਓ ਜੀ, ਮਗਰ ਵੇਖੋ ਕੁਆਲਿਟੀ ਠੰਡੀ ਠੰਡੀ ਵੇਖੋ ਜੀ।
35 ਲੀਟਰ। ਠੀਕ ਠੀਕ। ਵਾਕਈ ਵੇਖ ਸਕਦੇ ਆ, ਬਹੁਤ ਸੋਹਣਾ ਥਣ ਲੱਗਿਆ, ਕੱਲਾ ਕੱਲਾ, ਕੋਈ ਫੋੜ ਛਾਂਗ ਨਹੀਂ। ਬਾਕੀ ਦੋਸਤੋ, ਹਵਾਨਾ ਬਣਾਉਣਾ ਹੀ ਸ਼ੁਰੂ ਕੀਤਾ ਜੇ ਗੱਲ ਕਹਿ ਦਈਏ।
ਹਾਂਜੀ, ਸ਼ੁਰੂ ਹੋਇਆ ਜੀ ਇਹ ਤਾਂ।
ਕਿੰਨੇ ਦਿਨ ਲੈ ਜੂਗੇ ਸੂਣ ਦੇ ਵਿੱਚ?
14-15 ਦਿਨ ਬਾਕੀ ਪਏ ਜੀ। ਆਹ ਲੇਵਾ ਜੀ, ਢਿੱਲ ਵੇਖੋ ਜੀ ਕਿੰਨੀ ਪਈ ਢਿੱਲ।
14-15 ਦਿਨ ਹਜੇ ਬਾਕੀ ਆ। ਲਓ ਵੀ, ਢਿੱਲ ਢੁੱਲ ਵੇਖ ਸਕਦੇ ਆ। ਥਣ ਵੀ ਦੋਸਤੋ ਬਹੁਤ ਸੋਹਣਾ ਲੱਗਿਆ ਤੇ ਬਾਕੀ ਫੈਕਸ ਹਵਾਨਾ, ਕੋਈ ਟੁੱਟਮਾ ਨਹੀਂ, ਖੁੱਚਾਂ ਦੇ ਉੱਪਰ ਹਵਾਨਾ। ਤੇ ਕੱਦ ਕਾਠ ਦੀ ਗੱਲ ਕਰਕੇ ਦੋਸਤੋ, ਬਹੁਤ ਵਿਰਲੀ ਗਾਂ ਤੇ ਆਉਂਦੀ ਹੈ ਦੋਸਤੋ, ਨਿੱਤ ਵੀਡੀਓ ਕਵਰ ਕਰੀਦੀਆਂ ਵੀ ਐਡੀ ਗਾਂ ਬਹੁਤ ਵਿਰਲੀ ਤੇ ਆਉਂਦੀ ਆ।
ਲੰਮੀ ਬਹੁਤ ਆ ਜੀ, ਵੱਡੀ ਤਾਂ ਇੰਨੀ ਨਹੀਂ ਆਈ, ਮੰਨ ਕੇ ਚਲੋ।
ਸਹੀ ਗੱਲ ਆ। ਵੇਲ ਲੈਂਥ ਦੀ ਗੱਲ ਕਰੀਏ ਦੋਸਤੋ, ਬਹੁਤ ਉੱਚੀ ਹਾਈਟ ਆ ਤੇ ਵੇਲ ਵੀ ਬਹੁਤ ਆ।
ਨਸਲ ਕੁਆਲਿਟੀ ਬਹੁਤ ਆ ਜੀ।
ਬਾਕੀ ਰੀੜ੍ਹ ਦੀ ਹੱਡੀ ਦੀ ਗੱਲ ਕਰ ਲਈਏ, ਐ ਗਾਂ ਵਾਂਗੂ ਸਿੱਧੀ ਆ, ਬਾਕੀ ਰਾਜੀ ਪਲੀ ਆ। ਲੈ ਬਈ, ਇਹ ਵੀ ਖੋਲ ਲਈ, ਤੋਰ ਕੇ ਵਿਖਾ ਦਈਏ। ਬਈ ਇਹਦਾ ਕੋਈ ਸੀਮਨ ਵਗੈਰਾ ਦਾ ਰਿਕਾਰਡ ਤਾਂ ਨਹੀਂ ਹੋਣਾ?
ਸੀਮਨ ਵਗੈਰਾ ਬਾਈ ਰਿਕਾਰਡ ਯਾਰ ਆਪਾਂ ਨਹੀਂ ਐਵੇਂ ਤੁਹਾਨੂੰ ਕਹਦੇ ਆਏ ਆਪਾਂ ਕਹਿ ਦਈਏ ਵੱਛੀ ਵਾਲਾ ਲੱਗਿਆ, ਉਹ ਲੱਗਿਆ ਜਦੀ।
ਠੀਕ ਠੀਕ ਠੀਕ।
ਇਹ ਵੈੜ ਦਾ ਚੰਗਾ ਲੱਗਿਆ ਦੱਸਦੇ ਜੀ, ਮਾਲਕਾਂ ਨੇ ਦੱਸਿਆ ਜੀ ਟੀਕਾ ਚੰਗਾ ਭਰਾਇਆ।
ਇਹ ਆਪਣੇ ਪਿੰਡ ਚੋਂ ਹੀ ਲਈ ਆ ਦੱਸਦੇ।
ਹਾਂਜੀ, ਪਿੰਡੋਂ ਲਈ ਹੈ, ਪਿੰਡੋਂ ਲਈ ਜੀ।
ਲਓ ਬਈ, ਪਹਿਲੀ ਵੈੜ ਦੇ ਚੰਗਾ ਸੀਮਨ ਲੱਗਿਆ ਬਾਈਆਂ ਦਾ, ਇਹਦਾ ਪਤਾ ਨਹੀਂ, ਰਿਕਾਰਡ ਜਿਹੜਾ ਹੋਇਆ ਉਹ ਦੱਸ ਦਿਆਂਗੇ, ਜੇ ਨਹੀਂ ਤਾਂ ਆਪਾਂ ਨਹੀਂ ਕਹਿਣਾ। ਵੇਖ ਸਕਦੇ ਆ, ਬਹੁਤ ਸੋਹਣਾ ਹਵਾਨਾ ਤਿਆਰ ਕਰਦੀ ਹੁੰਦੀ ਹੈ। 15 ਦਿਨਾਂ ਦੀ ਕੱਚੀ ਆ, ਪੂਰੇ ਵੱਡੇ ਕੱਦ ਕਾਠ ਦੇ ਵਿੱਚ ਆ। ਵੇਖ ਸਕਦੇ ਆ, ਫੈਕਸ ਹਵਾਨਾ, ਕੋਈ ਟੁੱਟਮਾ ਨਹੀਂ, ਕੋਈ ਫੋੜ ਛਾਂਗ ਨਹੀਂ। ਉਮੀਦ ਆ ਦੋਸਤੋ ਤੁਹਾਨੂੰ ਜ਼ਰੂਰ ਪਸੰਦ ਆਊਗੀ। ਵੇਲ ਵੂਲ ਵੇਖ ਸਕਦੇ ਆ, ਪੂਰੀ ਵੱਡੀ ਵੇਲ ਆ। ਤੀਜਾ ਸੂਆ ਸੂਣਾ ਤੇ 15 ਦਿਨਾਂ ਦੀ ਕੱਚੀ ਆ। ਬਾਈ ਕਹਿੰਦਾ 35 ਲੀਟਰ ਦੂਜੇ ਸੂਏ ਦੁੱਧ ਪਾਇਆ। ਐਤਕੀ ਅਨੁਮਾਨ ਆ ਦੋਸਤੋ ਬਈ ਬਾਈਆਂ ਦਾ ਵੀ ਉਸ ਤੋਂ ਵੀ ਜ਼ਿਆਦਾ ਪਾ ਸਕਦੀ ਹੈ। ਬਾਕੀ ਦੋਸਤੋ ਬਾਈਆਂ ਦਾ ਇਹ ਸੂਣ ਤੋਂ ਪਹਿਲਾਂ ਨਾ ਕੁਛ ਦਿਨ ਚੋਣੀ ਪੈਂਦੀ, ਚੋਣੀ ਪੈਂਦੀ ਆ, ਇਹ ਬੈਠਾ ਨਹੀਂ ਜਾਂਦਾ, ਇੰਨਾ ਕੁ ਦੁੱਧ ਇਹ ਲਾਉਂਦੀ ਆ।
ਚੋਣੀ ਪੈਂਦੀ ਹੈ ਜੀ।
ਵੇਖ ਸਕਦੇ ਆ, ਫੇਸ ਬਿਊਟੀ ਦੀ ਗੱਲ ਕਰੀਏ, ਚੰਗੀ ਫੇਸ ਬਿਊਟੀ ਆ। ਤੇ ਬਾਈ ਇਹਦਾ ਕੀ ਰੇਟ ਕਰ ਦਿਆਂਗੇ?
ਇਹਦਾ ਮੁੱਲ 1.20 ਆ ਜੀ।
1,20,000।
ਹਾਂਜੀ।
ਲਓ ਵੀ ਸੱਜਣੋ, ਪੂਰੀ ਵੱਡੀ ਗਾਂ ਤੇ ਰੇਟ ਦੀ ਗੱਲ ਕਰੀਏ।
ਅੱਜ ਅਗਲੇ ਬਾਈ ਜੀ, ਅੱਜ ਅਗਲੇ ਨੂੰ ਮਹਿਸੂਸ ਹੋ ਸਕਦਾ ਵੀ ਮੁੱਲ ਜ਼ਿਆਦਾ ਹੈ ਕੱਚੀ ਕਰਕੇ, ਪਰ ਜਿੱਦੇ ਭਰ ਗਈ ਉਹਦੇ ਐ ਨਹੀਂ ਆ ਕੇ ਕਹੂਗਾ ਵੀ ਵਾਕਈ ਗਾਂ ਨੇ ਲੇਵਾ ਕੱਢਿਆ ਜੀ।
ਠੀਕ ਆ, ਠੀਕ ਹੈ, ਠੀਕ ਠੀਕ, ਸਹੀ ਗੱਲ ਆ ਬਾਈ। ਪੂਰੀ ਵੱਡੀ ਗਾਂ ਜੇ ਗੱਲ ਕਰੀਏ, ਰੇਟ ਕੋਈ ਬਾਹਲਾ ਨਹੀਂ ਮੰਗਿਆ ਬਾਈ ਨੇ, ਜਾਇਜ਼ ਹੀ ਰੇਟ ਆ। ਬਾਕੀ ਥੱਲੋਂ ਗੱਲ ਕਰੀਏ ਦੋਸਤੋ, ਬਹੁਤ ਸਾਫ਼ ਆ, ਕਿਉਂਕਿ 35 ਲੀਟਰ, ਸਹੀ ਗੱਲ ਆ, ਨਾੜਾ ਨੂੜਾ ਬਹੁਤ ਸੋਹਣਾ।
ਆਹ ਨਾੜਾ ਨਾੜਾ ਵੇਖੋ ਜੀ, ਬਰੀਕ ਨਾੜਾ ਸਾਰੀਆਂ ਵੇਖੋ ਜੀ।
ਤੇ ਬਾਕੀ ਦੋਸਤੋ 35 ਲੀਟਰ ਦੁੱਧ ਵੀ ਥੋੜਾ ਨਹੀਂ ਹੁੰਦਾ, ਜੇ ਰੇਟ ਦੀ ਗੱਲ ਕਰੀਏ ਗਾਂ ਦੇ ਹਿਸਾਬ ਨਾਲ ਦੋਸਤੋ ਰੇਟ ਜਾਇਜ਼ ਹੀ ਆ, ਕਿਉਂਕਿ 15 ਦਿਨਾਂ ਤਾਈਂ ਇਹਨੇ ਬਾਨਾ ਪੂਰੀ।
ਸਿਸਟਮ ਬਾਈ ਹੋਰ ਵੀ ਆ ਨਾ, ਹੁਣ ਲੋਕਲ ਬੰਦਾ ਡੇਢ ਮੰਗਦਾ, ਦੋ ਮੰਗ ਲੈਂਦਾ, ਆਪਾਂ ਨੂੰ ਤਾਂ ਇਹ 2 ਰੁਪਏ ਨਾਲ ਮਤਲਬ ਆਉਣ ਤੇ ਜਾਣ ਜੀ।
ਠੀਕ ਠੀਕ, ਸਹੀ ਗੱਲ ਆ, ਸਹੀ ਆ।
ਸਿਸਟਮ ਆ ਹੋ ਜਾਂਦਾ ਜੀ, ਦੁਕਾਨਦਾਰੀ ਦਾ ਕੰਮ ਆ ਜੀ।
ਜਿਹੜੇ ਵੀਰ ਦੇ ਦੋਸਤੋ ਦੋਨਾਂ ਗਾਵਾਂ ਚੋਂ ਪਸੰਦ ਹੋਣ।
ਇੱਕ ਇਹ ਆ ਜੀ ਆਪਣੇ ਪਿੰਡ ਦੀ ਵੈੜ ਆ ਜੀ, ਉਹ ਨਹੀਂ ਗੱਲ ਕੋਈ।
ਠੀਕ ਹੈ, ਇਹ ਪਿੰਡ ਚੋਂ ਆਈ ਹੈ।
ਹਾਂਜੀ, ਚੰਗਾ ਰਿਕਾਰਡ ਦੱਸਿਆ, ਚੰਗੇ ਟੀਕੇ ਜੀ ਦੱਸਿਆ ਜੀ, ਚੰਗਾ ਟੀਕਾ।
ਠੀਕ ਠੀਕ ਹੈ, ਇਹ ਚੰਗੇ ਰਿਕਾਰਡ ਦੇ ਜਾਣੀ ਸੀਮਨ ਲੱਗਿਆ ਅੱਗੇ।
ਹਾਂਜੀ ਹਾਂਜੀ, ਇਹ ਆਪਣੇ ਪਿੰਡੋਂ ਵੈੜ ਲਈ, ਉਹ ਨਹੀਂ ਗੱਲ ਕੋਈ।
ਠੀਕ ਹੈ।
ਹਾਂਜੀ,
ਲਓ ਵੀ ਸੱਜਣੋ, ਦੋਵਾਂ ਗੱਭਣਾ ਗਾਵਾਂ ਦੇ ਵਿੱਚੋਂ ਕੋਈ ਵੀ ਗਾਂ ਪਸੰਦ ਹੋਵੇ ਤਾਂ ਨੰਬਰ ਸਕਰੀਨ ਤੇ ਚੱਲ ਰਿਹਾ। ਇਸ ਤੋਂ ਅੱਗੇ ਦੋਸਤੋ ਬਾਈ ਕੋਲ ਤੋਕੜ ਵੈੜ ਆ, ਉਹਦੇ ਬਾਰੇ ਜਾਣਕਾਰੀ ਲੈਂਦੇ ਆ। ਬਾਈ ਇਹ ਕਿੰਨਵਾਂ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਈ ਹੈ ਜੀ।
ਇਹ ਦੂਜਾ ਸੂਆ ਸੂਈ ਹੈ।
ਹਾਂਜੀ ਹਾਂਜੀ, ਇਹ ਉਹ ਵੇਖ ਲਓ ਬੱਚੇ 2.5 ਮਹੀਨੇ ਲਾ ਲਓ, 2 ਲਾ ਲਓ ਜੀ, ਆਪਾਂ ਐਵੇਂ ਕਹੀਏ ਜੇ ਮਹੀਨੇ ਦੀ ਸੂਈ ਹੈ, ਅੰਦਾਜ਼ਾ 2-2.5 ਮਹੀਨੇ ਮੰਨੋ ਜੀ।
ਕਿੰਨਾ ਟਾਈਮ ਹੋ ਗਿਆ ਬਾਈ? ਠੀਕ ਹੈ, ਬੱਚਾ ਆਹ। ਠੀਕ ਹੈ, ਅੰਦਾਜ਼ਾ ਜਿਹਾ 2-2.5 ਮਹੀਨੇ।
ਹਾਂਜੀ ਹਾਂਜੀ, ਦੁੱਧ 8 ਕਿਲੋ ਆ ਜੀ, ਐਵੇਂ ਆਪਾਂ 10 ਕਹਿ ਦਈਏ, 11 ਕਹਿ ਦਈਏ, ਕੀ ਫਾਇਦਾ ਉਹ ਗੱਲ ਦਾ।
ਬਾਈ ਦੁੱਧ ਕਿੰਨਾ ਹੋਣਾ ਇਸ ਵਾਰ? ਦੁੱਧ 8 ਕਿਲੋ। ਠੀਕ ਹੈ, ਚਵਾਈ ਦੀ ਸਾਫ ਸੁਥਰੀ ਹੈ।
ਇੱਕ ਨੰਬਰ ਹੀ, ਬਿਨਾਂ ਬੱਚੇ ਤੋਂ ਚਲੋ ਜੀ।
8 ਕਿਲੋ ਹੁਣ ਦੁੱਧ ਤਿਆਰ ਆ।
ਹਾਂ ਹਾਂਜੀ ਹਾਂਜੀ,
ਲਓ ਵੀ 8 ਕਿਲੋ ਦੁੱਧ ਤਿਆਰ ਆ। ਜਿਹੜਾ ਕੋਈ ਵੀਰ ਦੋਸਤੋ ਪਸੰਦ ਕਰੇ ਤਾਂ ਇੱਥੇ ਆ ਕੇ ਆਪਦੀ ਚਵਾਈ ਕਰ ਲਿਓ ਜੀ। ਵੇਖ ਸਕਦੇ ਆ
ਥਣ ਥਣ ਬਹੁਤ ਚੰਗਾ ਲੱਗਾ ਜੀ।
ਥਣ ਥੁਣ ਦੋਸਤੋ ਵਾਕਈ ਚੰਗਾ ਲੱਗਿਆ। ਬਾਕੀ ਦੋਸਤੋ ਅਨੁਮਾਨ ਆ ਵੀ ਸ਼ਾਮ ਤਾਈਂ ਇਹਨੇ ਹਵਾਨਾ ਭਰਨਾ, ਸੋਹਣਾ ਬਣਾ ਜੂਗੀ। ਵੇਖ ਸਕਦੇ ਆ ਸੋਹਣੇ ਥਣ ਹਵਾਨੇ ਦੇ ਵਿੱਚ ਆ। ਬਾਕੀ ਥੋੜਾ ਜਿਹਾ ਕ੍ਰੋਸ ਅੰਗ ਜ਼ਰੂਰ ਆ, ਕੱਦ ਕਾਠ ਸੋਹਣਾ। 8 ਕਿਲੋ ਦੋਵੇਂ ਟਾਈਮਾਂ ਦਾ ਦੋਸਤੋ ਦੁੱਧ ਆ, ਤੇ ਭਾਵੇਂ 4 ਟਾਈਮ ਚੋ ਲਿਓ ਜੀ, ਇੱਥੇ ਤਸੱਲੀ ਤੁਸੀਂ ਕਰਨੀ ਆ। ਲੈ ਵੀ ਖੋਲਾ ਤੋਰ ਕੇ ਵਿਖਾ ਦਈਏ। ਬੱਚਾ ਮਗਰ ਵੱਛਾ। ਜਿਹੜੇ ਵੀਰ ਦੇ ਪਸੰਦ ਹੋਵੇ ਤਾਂ ਇੱਥੇ ਆ ਕੇ ਆਪਦੀ ਤਸੱਲੀ ਕਰ ਲਿਓ ਜੀ। ਵੇਖ ਸਕਦੇ ਆ ਸੋਹਣਾ ਦੋਸਤੋ ਹਵਾਨਾ, ਕੋਈ ਟੁੱਟਮਾ ਨਹੀਂ, ਕੋਈ ਫੋੜ ਚਾਂਗ ਨਹੀਂ। ਬਾਕੀ ਰਾਜੀ ਪਲੀ ਦੀ ਗੱਲ ਕਰੀਏ, ਰਾਜੀ ਪਲੀ ਆ। ਬਾਈ ਗੋਪੀ ਇਹਦਾ ਕੀ ਰੇਟ ਕਰਦੇ ਹੋ?
ਇਹਦਾ ਮੁੱਲ 33,000 ਹੈ ਜੀ।
ਇਹਦਾ ਮੁੱਲ 33,000।
ਹਾਂਜੀ,
ਲਓ ਵੀ ਸੱਜਣੋ, ਇਹਦਾ ਰੇਟ ਵੀ ਬਾਈ ਨੇ ਜਾਇਜ਼ ਹੀ ਮੰਗਿਆ। ਜਿਹੜੇ ਵੀਰ ਦੇ ਪਸੰਦ ਹੋਵੇ ਰੇਟ 33,000। ਮਾਨਤਾ ਨਾਲ ਇੱਥੇ ਆਇਆਂ ਦਾ ਹੋ ਜੂ ਬਾਈ ਮਾੜਾ ਮੋਟਾ।
ਹਾਂ ਹੋਊਗਾ ਜੀ।
ਲਓ ਵੀ ਸੱਜਣੋ, ਜਿਹੜੇ ਵੀਰ ਦੇ ਪਸੰਦ ਹੋਵੇ ਮਾਨਤਾਨ ਤੁਹਾਡਾ ਇੱਥੇ ਆਇਆਂ ਦਾ ਹੋ ਜੂ। ਨੰਬਰ ਵੀਰ ਦਾ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਲਿਓ ਜੀ। ਤੇ ਬਾਕੀ ਦੋਸਤੋ ਤਿੰਨਾਂ ਨਗਾਂ 'ਚੋਂ ਕੋਈ ਵੀ ਨਗ ਪਸੰਦ ਹੋਵੇ ਤਾਂ ਇੱਥੇ ਆ ਕੇ ਆਪਦੀ ਤਸੱਲੀ ਕਰ ਲਿਓ ਜੀ। ਨੰਬਰ ਵੀਰ ਦਾ ਸਕਰੀਨ ਤੇ ਚੱਲ ਰਿਹਾ। ਜਿਹੜੇ ਭਰਾ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ ਦੋਸਤੋ, ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ।